ਵਾਰੀ ਵਾਰੀ। ਅੱਛਾ, ਭੈਣ ਗੱਲ ਕਰਨਗੇ, ਬਾਕੀ ਕੋਈ ਹੋਰ ਨਾ।
ਕੱਲ ਨੂੰ ਤੁਹਾਨੂੰ ਇਹਦੇ ਘਰ ਦੇ ਤੇ ਪਿੰਡ ਦੀ ਸਾਰੀ ਵੀਡੀਓ ਮੈਂ ਬਣਾ ਕੇ ਪਾਉਂਗਾ।
ਮੇਰਾ ਆਪਣਾ ਵੀ ਚੈਨਲ ਆ, ਵੀਡੀਓ ਪਹੁੰਚ ਜੂਗੀ ਇਹਦੇ ਘਰ ਦੇ ਪਿੰਡ ਵਾਲਿਆਂ ਦੀ ਸਾਰੀ।
ਕੁੜੀ ਕਿੱਥੇ ਆ? ਉਹ ਨੇੜੇ ਕਰੋ।
ਕੁੜੀ ਲਿਆਓ ਜੀ।
ਹਾਂ, ਗੁੜੀਆ ਨੂੰ, ਗੁੜੀਆ ਆਓ ਬੇਟੇ ਅੱਗੇ ਆਓ ਅੱਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਭੈਣ ਜੀ, ਤੁਹਾਡੀ ਇਸ ਬੱਚੀ ਨਾਲ ਕੀ ਰਿਸ਼ਤੇਦਾਰੀ ਹੈ?
ਇਹ ਆਪਣੀ ਰਿਸ਼ਤੇਦਾਰੀ ਵੀ ਇਹ ਗੱਲ ਸੀ, ਆਪਣੀ ਇਹ ਕੁੜੀ ਕੋਲ ਰਹਿੰਦੀ ਸੀ।
ਅੱਛਾ ਜੀ।
ਆਪਣੀ ਗੁੱਡੀ ਕੋਲ ਰਹਿੰਦੀ ਸੀ।
ਅੱਛਾ।
ਇਹ ਗੁੱਡੀ ਕੋਲੋਂ ਫਿਰ ਮੈਂ ਨਾ ਮੈਨੂੰ ਆਂਦੀ ਵੀ ਮੈਂ ਉੱਥੇ ਗੁੱਡੀਆਂ ਨੂੰ ਚੱਲ ਤੇਰੇ ਕੋਲ ਰੱਖ ਲਾਂ।
ਅੱਛਾ।
ਮੈਂ ਆਪਦੇ ਘਰੇ ਫਿਰ ਰੱਖ ਲਈ।
ਅੱਛਾ, ਗੁੜੀਆ ਕੋਲੇ ਇਹ ਗੁੜੀਆ ਕਿਵੇਂ ਆਈ?
ਹੋਰ ਗੁੱਡੀ ਹੈ, ਗੁੱਡੀ ਕੋਲੇ ਉੱਥੇ ਵੀ ਇਹ ਰਹਿੰਦੀ ਸੀ।
ਅੱਛਾ।
ਵੇ ਤਰ੍ਹਾਂ ਤੁਰੀ ਫਿਰਦੀ ਵਿਚਾਰੀ ਵੀ ਆ ਗਈ, ਉਹਨੇ ਪੁੰਨ ਕੀਤਾ, ਉਹਨੂੰ ਰੱਖ ਲਈ।
ਅੱਛਾ।
ਤੇ ਇਹ ਫਿਰ ਆਪਣੇ ਘਰੇ ਮੇਰੇ ਕੋਲ ਛੱਡ ਕੇ।
ਕਿੰਨੇ ਸਮੇਂ ਤੋਂ ਤੁਹਾਡੇ ਕੋਲੇ ਰਹਿ ਰਹੀ ਹੈ?
ਮੇਰੇ ਕੋਲ ਤੇ ਇਹ ਵੀ ਇਸ ਤਰ੍ਹਾਂ ਵੀ ਇਹ ਰਹੀ ਆ, ਪੰਜ ਚਾਰ ਮਹੀਨੇ ਰਹੀ ਆ।
ਨਹੀਂ ਜੀ ਨਹੀਂ, ਵੋਟ ਪਾ ਕੇ ਗਈ ਤੁਹਾਡੇ ਕੋਲੇ?
ਤੁਹਾਡੇ
ਆਹੋ, ਤੇ ਵੋਟ ਪੰਜ ਛੇ ਮਹੀਨੇ ਹੋ ਗਏ ਆ।
ਵੋਟ
ਹਾਂ।
ਪੰਜ ਛੇ ਮਹੀਨੇ।
ਹਾਂ, ਪੰਜ ਛੇ ਮਹੀਨੇ ਹੋ ਗਏ।
ਹਾਂਜੀ, ਅੱਛਾ, ਤੁਸੀਂ ਕਦੇ ਇਹਦੇ ਪਰਿਵਾਰ ਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ?
ਅਸੀਂ ਇਹ ਪਰਿਵਾਰ ਵੀ ਦੱਸਦੀ ਸੀ ਵੀ ਮੈਂ ਵੀ ਇਸ ਤਰ੍ਹਾਂ ਤੇ ਮੈਂ ਇਹ ਵੀ ਚੱਲ ਤੈਨੂੰ।
ਕਿਹੜਾ ਪਿੰਡ ਦੱਸਦੀ ਸੀ?
ਇਹ ਪਿੰਡ ਜਸਦੀ ਜਲੰਧਰ ਆਪਦਾ।
ਹਾਂ, ਅੱਛਾ। ਤੁਸੀਂ ਕਦੇ ਕੋਸ਼ਿਸ਼ ਨਹੀਂ ਕੀਤੀ?
ਜਲੰਧਰ ਦੀ। ਕੋਸ਼ਿਸ਼ ਨਹੀਂ ਕੀਤੀ, ਬਸ ਇਹ ਕੰਮਾਂ ਕਾਰਾਂ 'ਚ ਕੋਸ਼ਿਸ਼ ਨਹੀਂ
ਅੱਛਾ, ਤੁਸੀਂ ਪੰਗਾਲੀ ਦੇ ਬੰਦਿਆਂ ਤੋਂ ਦਸ ਹਜ਼ਾਰ ਰੁਪਇਆ ਲੈ ਕੇ ਕੁੜੀ ਉਹਨਾਂ ਨਾਲ ਕਾਹਤੋਂ ਤੋਰੀ?
ਕੋਈ ਨਹੀਂ ਜੀ ਦਸੀ ਇੱਕ ਰੁਪਈਆ ਨਹੀਂ।
ਤੁਹਾਡੀ ਵੀਡੀਓ ਬਣੀ ਹੋਈ ਹੈ ਜੀ।
ਕੋਈ ਅਸੀਂ ਉਹਨੇ
ਤੁਸੀਂ ਨੋਟ ਪੰਜ ਪੰਜ ਸੌ ਦੇ ਗਿਣ ਰਹੇ ਹੋ।
ਮੇਰੀ ਗੱਲ ਮੇਰੀ ਗੱਲ ਸੁਣੋ ਭੈਣ ਜੀ, ਪਤਾ ਕੀ ਗੱਲ ਆ?
ਦੇਖੋ ਜੀ, ਆਹ ਵੀਡੀਓ ਨਾਲ ਚਲਾਓ ਇਹਨਾਂ ਦੀ।
ਮੇਰੀ ਗੱਲ ਸੁਣੋ ਤੁਸੀਂ ਇੱਧਰ।
ਹਾਂਜੀ।
ਕੋਣੀ ਚੱਲ ਜੂ, ਗੱਲ ਕਰੋ, ਕੋਣੀ ਵਿੱਚ ਚੱਲ ਜੂ।
ਕੋਈ ਨੀ, ਇਹ ਆਪਣੇ ਕੋਲੇ ਰਹਿੰਦੀ ਰਹੀ ਆ।
ਬੋਲੋ। ਜੀ।
ਉਹ ਜਦੋਂ ਆਇਆ ਇੱਥੇ ਆਪਣੇ ਘਰੇ, ਉਹ ਆਂਦਾ ਵੀ ਤੁਹਾਡੇ ਕੋਲੋਂ ਮੈਂ ਇਹਨੂੰ ਲੈ ਜਾਣਾ।
ਜੀ। ਜੀ।
ਅਸੀਂ ਆਖਿਆ ਵੀ ਤੂੰ ਕਾਹਦੇ ਵਾਸਤੇ ਲੈ ਜਾਣੀ ਹੈ?
ਜੀ।
ਉਹ ਆਂਦਾ ਵੀ ਤੇਰਾ ਪਰਿਵਾਰ ਇੰਨਾ ਤੇ ਚੱਲ ਰੋਟੀ ਪਾਣੀ ਅਸੀਂ ਇਹਨੂੰ ਦੇਵਾਂਗੇ।
ਅੱਛਾ। ਜੀ।
ਮੈਨੂੰ ਪੁੱਛਿਆ ਇਹਨੇ, ਇਹਨੂੰ ਆਂਦਾ ਵੀ ਅਸੀਂ ਤੈਨੂੰ ਲੈ ਚੱਲੀਏ, ਇਹ ਆਂਦੀ ਮੈਨੂੰ ਲੈ ਚੱਲੋ।
ਓਕੇ।
ਓਕੇ ਹੋ ਗਈ। ਮੈਂ ਕਿਹਾ ਵੀ ਚੱਲ ਤੁਹਾਡੀ ਮਰਜ਼ੀ, ਵੀ ਜੇ ਤੂੰ ਜਾਣਾ ਰਵਣੇ ਤੇ ਆਪਦਾ ਤੂੰ ਜਾ ਸਕਦੀ ਹੈ, ਜੇ ਤੂੰ ਨਹੀਂ ਜਾਣਾ ਤੇ ਆਪਦਾ ਇੱਥੇ ਰਹਿ, ਰੋਟੀ ਹੈਗੀ, ਅੱਗੇ ਵੀ ਰੋਟੀ ਤੂੰ ਖਾਣੀ ਆ, ਚਾਹ ਪਾਣੀ ਪੀਣੀ ਆ, ਮੈਂ ਆਪਦੇ ਬੱਚਿਆਂ ਨੂੰ ਰੱਖੀ ਆ ਘਰੇ।
ਜੀ। ਓਕੇ, ਆ ਮਾੜਾ ਮੀਡੀਆ ਇੱਧਰ ਨੂੰ ਘੁਮਾਓ।
ਗੁੱਡੀਆਂ ਕਿੱਥੇ ਆ?
ਇਹ ਬੱਚੀ ਬੱਚਿਆਂ ਵਾਂਗੂ ਰੱਖਣ ਦੇ ਹਾਲਾਤਾਂ 'ਚ ਸੀ।
ਤੁਹਾਡੀ ਬੱਚੀ ਉਹ ਵੀ ਉਹਦੇ ਵੀ ਇੰਜ ਹੀ ਸੱਟਾਂ ਲੱਗੀਆਂ।
ਸੱਟ ਇਹਦੀ ਪਤਾ ਕੀ ਗੱਲ ਆ, ਇਹਦੀ ਤੁਸੀਂ ਇਹ ਗੱਲ ਸੁਣੋ, ਜੇ ਇਹਦੇ ਮਾੜੀ ਜਿਹੀ ਕਰਚਾ ਵੱਜਿਆ ਨਾ ਤੇ ਇਹਨੇ ਭੈਣ ਜੀ ਵਿੱਚ ਫੜ ਕੇ ਤੇ ਐ ਛਿੱਲੀ ਜਾਣਾ ਉਹਨੂੰ।
ਜੀ।
ਉਹਨੂੰ ਛਿੱਲ ਛਿੱਲ ਕੇ ਇਹਨੇ ਆਪ ਵਧਾਣ ਵਧਾਉਣਾ ਇਹਨੇਗਾ।
ਅੱਛਾ, ਤੁਸੀਂ ਇਹਦੇ ਪਰਿਵਾਰ ਤੱਕ ਪਹੁੰਚ ਨਹੀਂ ਕੀਤੀ?
ਨਹੀਂ ਜੀ, ਅਸੀਂ ਨਹੀਂ।
ਕਿਉਂ ਨਹੀਂ ਕੀਤੀ?
ਪਰਿਵਾਰ ਤੇ
ਤੁਹਾਡੇ ਕੋਲੇ ਕਿਸੇ ਦੀ ਨੌਜਵਾਨ ਧੀ ਬੀਬਾ ਜੀ ਆਈ ਆ, ਰੱਬ ਨਾ ਕਰੇ ਬੱਚੀ ਨੂੰ ਕੁਝ ਹੋ ਜਾਂਦਾ, ਕੀ ਕਰਦੇ ਤੁਸੀਂ?
ਤੁਸੀਂ ਕਿਸੇ ਕਿਸੇ ਪਿੰਡ ਦੇ ਸਰਪੰਚ ਨੂੰ ਦੱਸਿਆ ਕਿਤੇ?
ਤੁਸੀਂ ਆਪਦੇ ਪਿੰਡ ਦੇ ਸਰਪੰਚ ਨੂੰ ਇਹ ਇਤਲਾਹ ਕੀਤੀ, ਪੰਚਾਇਤ ਨੂੰ ਇਤਲਾਹ ਕੀਤੀ?
ਮੇਰੇ ਕੋਲ ਹਾਂ। ਬਸ ਦਿਮਾਗੋਂ ਇਹ ਸਹੀ ਨਹੀਂ ਸੀ ਬਾਹੇ।
ਨਹੀਂ, ਤੁਸੀਂ ਇਤਲਾਹ ਕੀਤੀ ਜੀ?
ਤੁਸੀਂ ਇਤਲਾਹ ਕੀਤੀ?
ਚਲੋ, ਉਹ ਦਿਮਾਗੋਂ ਨਹੀਂ ਸਹੀ ਸੀ, ਤੁਸੀਂ ਸਹੀ ਸੀ ਨਾ।
ਅਸੀਂ ਕੱਲ ਸਾਡੇ ਕੋਲੇ ਬਾਰਾਂ ਵਜੇ ਤੋਂ ਬਾਅਦ, ਬਾਈ ਜੀ ਸੁਖਦੇਵ ਸਿੰਘ ਜੀ ਕਿੱਥੇ ਨੇ? ਬਾਰਾਂ ਵਜੇ ਤੋਂ ਬਾਅਦ ਆਪਣੇ ਕੋਲੇ ਕੇਸ ਆਇਆ।
ਹਾਂਜੀ, ਜਲੰਧਰ ਵਾਲੇ ਭਾਈ ਸਾਹਿਬ ਜੀ, ਅਸੀਂ ਬਾਰਾਂ ਵਜੇ ਤੋਂ ਬਾਅਦ ਕੰਟੈਕਟ ਕੀਤਾ, ਇਹਦਾ ਪਰਿਵਾਰ ਲੱਭ ਲਿਆ ਨਾ ਅਸੀਂ?
ਦਸਾਂ ਮਿੰਟ ਪਰਿਵਾਰ ਲੱਭ।
ਦਸਾਂ ਮਿੰਟਾਂ 'ਚ ਅਸੀਂ ਇਹਦਾ ਪਰਿਵਾਰ ਲੱਭ ਚੁੱਕੇ ਹਾਂ।
ਅੱਛਾ ਜੀ, ਅੱਛਾ।
ਤੁਸੀਂ ਇੰਨੇ ਚਿਰ ਵਿੱਚ ਦੀ ਇਹਦਾ ਪਰਿਵਾਰ ਕਿਉਂ ਨਾ ਲੱਭਿਆ?
ਪਿੰਡ ਕਿਹੜਾ ਜਲੰਧਰ ਦਾ ਤੁਹਾਨੂੰ ਵੀ ਨਹੀਂ ਪਤਾ?
ਨਹੀਂ, ਸਾਨੂੰ ਨਹੀਂ ਜੀ ਪਤਾ ਇਹ ਗਾਂ
ਉਹ ਕੁੜੀ ਨੇ ਸਾਨੂੰ ਆਪ
ਤੁਹਾਡੀ ਬੇਟੀ ਦਾ ਵੀ ਸਾਨੂੰ ਐਡਰੈਸ ਬੋਲੋ, ਤੁਹਾਡੀ ਬੇਟੀ ਜਿਹੜੀ ਛੱਡ ਕੇ ਗਈ ਆ।
ਮੈਂ ਆਪਣੀ ਬੇਟੀ ਆਪਣੀ ਬੇਟੀ
ਇਹਦੇ ਬੱਚੇ ਕਿੱਥੇ ਆ?
ਰਾਮੂ ਵਾਲੇ।
ਇਹ ਇਹਦੇ ਇਹਦੇ ਕੋਈ ਐਡਰੈਸ ਪੁੱਛਿਆ ਜੀ?
ਮੈਂ ਇੱਕ ਮਿੰਟ ਆ ਭੈਣ ਜੀ, ਸੁਣੋ ਸੁਣੋ ਇੱਧਰ ਮਾਤਾ ਜੀ।
ਉਹ ਐਡਰੈਸ ਹੀ ਨਿਕਲਿਆ ਸਰਪੰਚ ਸਾਹਿਬ, ਐਡਰੈਸ ਤੇ ਗਏ ਅਸੀਂ।
ਇਹ ਜਦੋਂ ਉੱਥੇ ਰਹਿੰਦੀ ਸੀ ਨਾ, ਇਹਦੇ ਕੁੱਛੜ ਗੁੱਡੀ ਹੋਈ ਜਦੋਂ ਗੁੱਡੀ ਹੋਈ ਤੇ ਉਹਨਾਂ ਦੇ ਕੋਲੇ ਰਹੀ ਪਈ ਆ, ਉੱਥੇ ਵੀ ਨਹੀਂ ਇਹ ਰਹੀ।
ਜੀ।
ਇਹ ਕੁੜੀ ਉਹਨਾਂ ਨੇ ਤੋਂ ਲੈ ਲਈ ਇਹਦੇ ਤੋਂ।
ਇੱਕ ਲੈ ਲਈ, ਦੂਸਰੀ ਬੱਚੀ?
ਨਾ, ਇੱਕ ਹੀ ਗੁੱਡੀ ਸੀ।
ਨਹੀਂ ਜੀ, ਇਹਦੇ ਦੋ ਬੱਚੇ।
ਉਹ ਪਿੱਛੇ ਸੀ ਇਹਦੇ, ਇਹਦੇ- ਉਹ ਪਿੱਛੇ ਸੀ ਰਾਜੇ, ਇਹਦੀ ਕੁੜੀ ਜਿਹੜੀ ਸੀ, ਉਹ ਪਿੱਛੇ ਰਹਿੰਦੇ ਬਹਿੰਦੇ।
ਹੁਣ ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਗੱਲ ਛੱਡੋ ਤੁਸੀਂ।
ਹਾਂਜੀ।
ਆ ਭੈਣ ਜੀ ਨੇ ਕੱਲ ਨੂੰ ਐਡਰੈਸ ਪੁੱਛਿਆ ਨਾ, ਬੋਲ ਕੇ ਦੱਸਿਆ, ਵੀਡੀਓ ਦਿਖਾਈਏ, ਹੁਣ ਬੋਲ ਕੇ ਦੱਸਿਆ, ਚਿੱਤੇ ਆਣੀ ਜਲੰਧਰ ਤੋਂ ਅੱਗੇ।
ਇੰਗਲਿਸ਼ ਚ ਸਾਈਨ ਇਹ ਕੁੜੀ ਕਰਦੀ ਹੈ ਸਰਪੰਚ ਸਾਹਿਬ, ਪੰਜਾਬੀ ਚ ਸਾਈਨ ਇਹ ਕੁੜੀ ਕਰਦੀ ਹੈ। ਇਹ ਕੁੜੀ ਮੈਂਟਲੀ ਅਪਸੈਟ ਕਿੱਦਾਂ ਹੋ ਗਈ?
ਕਿਹੜਾ ਪਿੰਡ ਤੇਰਾ? ਅੱਠ ਪੜ੍ਹੀ ਆ ਇਹ। ਕਿੱਥੇ ਪੈਂਦਾ ਜੀ? ਕਿੰਨੇ ਭੈਣ ਭਰਾ ਤੁਸੀਂ?
ਤੁਸੀਂ ਆਪਣਾ ਤੁਸੀਂ ਆਪਣਾ ਇਹਨਾਂ ਨੂੰ ਐਡਰੈਸ ਦੱਸਿਆ ਸੀਗਾ? ਮੇਰੀ ਗੱਲ ਸੁਣੋ, ਮੇਰੀ ਭੈਣੇ, ਮੇਰੀ ਗੱਲ ਸੁਣੋ ਇੱਕ ਮਿੰਟ। ਤੁਸੀਂ ਆਪਣਾ ਐਡਰੈਸ ਇਹਨਾਂ ਨੂੰ ਦੱਸਿਆ ਸੀਗਾ? ਆਪਣਾ ਐਡਰੈਸ ਇਹਨਾਂ ਨੂੰ ਦੱਸਿਆ ਸੀਗਾ ਤੁਸੀਂ?
ਕੋਈ ਨਹੀਂ ਵੇਖ ਗਏ।
ਪੁੱਛਿਆ
ਨਹੀਂ ਪੁੱਛਿਆ ਬਾਈ, ਨਹੀਂ ਅਸੀਂ ਪੁੱਛਿਆ, ਬੈਠੀ ਮੂੰਹ ਤੇ ਅਸੀਂ ਨਹੀਂ ਪੁੱਛਿਆ ਵੀ ਤੇ ਕਿਹੜਾ ਪਿੰਡ ਆ ਤੇ ਕਿਹੜਾ
ਮਾਤਾ ਜੀ, ਇਸ ਭੈਣ ਨੇ ਪੰਜਾਂ ਘੰਟਿਆਂ ਦੇ ਵਿੱਚ ਇਸ ਭੈਣ ਨੇ ਪੰਜਾਂ ਘੰਟਿਆਂ ਦੇ ਵਿੱਚ ਇਹਦਾ ਸਾਰਾ ਬਾਇਓਡਾਟਾ ਕੱਢ ਲਿਆ, ਇਹਦਾ ਸਾਰਾ ਐਡਰੈਸ ਕੱਢ ਲਿਆ। ਤੁਹਾਡੇ ਕੋਲ ਪੰਜ ਮਹੀਨੇ ਰਹੀ ਤਾਂ ਤੁਸੀਂ ਕੁਝ ਵੀ ਨਹੀਂ ਕਿਸੇ ਨੂੰ ਦੱਸਿਆ?
ਨਹੀਂ, ਅਸੀਂ ਨਹੀਂ ਰਾਜ ਸਾਹਿਬ।
ਤੁਹਾਡੇ ਘਰੇ ਕੋਈ ਅਣਜਾਣ ਬੰਦਾ ਰਵੇ, ਤੁਸੀਂ ਉਹਦਾ ਕਿਸੇ ਨੂੰ ਵੀ ਨਹੀਂ ਤਲਾਹ ਦਿੰਦੇ?
ਨਹੀਂ, ਅਸੀਂ ਪੁੱਛਿਆ ਪੁੱਛਿਆ ਨਹੀਂ ਜੀ ਇਹਨਾਂ ਨੂੰ ਬਸ ਵੀ ਕਿੱਥੇ ਰਹਿੰਦੀ।
ਅੱਛਾ, ਜਿਹੜੇ ਬੰਗਾਲੀ ਵਾਲੇ ਤੁਹਾਡੇ ਤੋਂ ਲੈ ਕੇ ਗਏ ਆ, ਉਹ ਦਸ ਹਜ਼ਾਰ ਰੁਪਇਆ ਕਾਹਦਾ?
ਹਾਂਜੀ, ਹਾਂਜੀ। ਨਹੀਂ ਜੀ, ਕੋਈ ਨਹੀਂ।
ਨਹੀਂ ਦਿੱਤਾ ਉਹਨਾਂ ਨੇ?
ਨਹੀਂ, ਉਹਨਾਂ ਨੇ ਪਤਾ ਕੀ ਗੱਲ ਮੇਰੀ ਗੱਲ
ਜੇ ਅਸੀਂ ਸਰਪੰਚ ਸਾਹਿਬ ਇੰਨੀ ਪੰਚਾਇਤ ਦੇ ਵਿੱਚ ਇਹ ਚੀਜ਼ ਪ੍ਰੂਫ ਕਰ ਦਈਏ।
ਮੇਰੀ ਗੱਲ ਸੁਣੋ ਜੀ।
ਗੁਨਾਹਗਾਰ ਆ ਫਿਰ ਜੀ।
ਗੱਲ। ਮੈਨੂੰ ਆਦਾ ਵੀ ਤੂੰ ਇਹਦਾ ਰੋਟੀ ਦਾ, ਅਸੀਂ ਇਹਨੂੰ ਲੈ ਜਾਂਦੇ ਆ, ਰੁਪਈਆ ਸਾਨੂੰ ਉਹਨੇ ਸੱਤ ਹਜ਼ਾਰ ਦੇ ਕੇ ਤੂੰ ਲੈ ਗਿਆ ਇਹਨੂੰ।
ਉਹ ਦਸ ਹਜ਼ਾਰ ਤੁਹਾਡੇ ਸਿਰ ਬਲੇਮ ਕਰ ਰਹੇ।
ਨਾ ਕੋਈ ਨਹੀਂ ਆਹ ਬਾਬੇ ਦੇ ਅਗਲੇ ਮੈਂ ਹੱਥ
ਬਾਬੇ ਨੂੰ ਨਾ ਕਰੋ, ਸਾਡੇ ਬਾਬੇ ਨੂੰ ਸਾਡੇ ਨਾਲ ਬਾਬਾ ਕੋਈ ਨਹੀਂ।
ਉਹ ਸਭ ਝੂਠ ਮਾਰਦਾ।
ਭੈਣ ਜੀ, ਦਸ ਹੋਇਆ, ਸੱਤ ਹੋਇਆ, ਪੈਸੇ ਤਾਂ ਲੈ ਜਾਣਾ।
ਪੈਸੇ ਤਾਂ ਲੈ ਆਣਾ।
ਅਸੀਂ ਇਹਨੂੰ ਨਾ ਵੀ ਅਸੀਂ ਇਹਨੂੰ ਕਰਕੇ ਅਸੀਂ ਤੱਕਦੇ ਵੀ ਅਸੀਂ ਇਹਨੂੰ ਬਾਹਰ
ਤੁਸੀਂ ਪੈਸੇ ਲਏ ਆ ਜੀ ਬਸ, ਭਾਵੇਂ ਦੋ ਲਿਆ ਜਾਂ ਪੰਜ ਲਿਆ, ਤੁਸੀਂ ਵੇਚਣ ਵਾਸਤੇ ਪੈਸੇ ਲਏ ਆ।
ਬਾਈ ਬੁੱਟੋ ਕਿੱਥੇ?
ਤੁਸੀਂ ਆਪਣੀ ਧੀ ਏਦਾਂ ਕਿਸੇ ਨੂੰ ਦੇ ਸਕਦੇ ਜੀ?
ਨਹੀਂ।
ਆਪਣੀ ਧੀ ਕਿਸੇ ਨੂੰ ਏਦਾਂ ਦੇ ਸਕਦੇ ਜੀ?
ਜਿਹੜੀ ਦੂਸਰੀ ਕੁੜੀ ਗਗਨ ਆ, ਉਹ ਕੌਣ ਆ ਜੀ ਤੁਹਾਡੀ ਲੱਗਦੀ?
ਉਹ ਮੇਰੀ ਗੁੱਡੀ ਆ।
ਜਿੰਨਾ ਬਾਈ ਜਿਹੜੇ ਜਿੰਨਾ ਖਰੀਦੀ ਆ ਉਹਨਾਂ ਦਾ ਪਤਾ
ਮੇਰੀ ਗੁੱਡੀ ਆ।
ਨਹੀਂ ਨਹੀਂ, ਜਿੰਨਾ ਖਰੀਦੀ
ਕਹਿੰਦੇ ਵੀ ਇਹ ਤੰਗ ਪਰੇਸ਼ਾਨ
ਇੱਕ ਹੋਰ ਆ ਜੀ, ਇੱਕ ਕੁੜੀ ਹੋਰ ਆ
ਤੁਹਾਡੇ ਕੋਲ ਹੋਰ ਆ? ਕੁੜੀ ਮੇਰੀ ਆ ਜੀ।
ਸੱਕੀ ਕੁੜੀ ਆ ਤੁਹਾਡੀ?
ਕੁੜੀ ਮੇਰੇ ਘਰ ਵਾਲੇ
ਆਣ ਕੇ ਸਾਹਮਣੇ।
ਲੈ ਤੇਰੇ ਘਰ ਵਾਲੀ, ਤੇਰੇ ਘਰ ਵਾਲੇ ਦੋ ਆ।
ਨਹੀਂ, ਮੇਰੇ ਘਰ ਵਾਲੇ ਦੂਜੀ ਵਾਰ ਮੈਂ ਬੈਠੀ, ਕੁੜੀ ਉਹਦੀ ਆ ਪਿਛਲੇ ਟੱਬਰ ਚੋਂ।
ਨਹੀਂ ਨਹੀਂ, ਜਿੰਨਾਂ ਨੂੰ ਤੁਸੀਂ ਵੇਚੀ ਉਹ ਕੌਣ ਆ?
ਕਿਹੜੀ?
ਜਿਨ੍ਹਾਂ ਨੂੰ ਤੁਸੀਂ ਇਹ ਭੈਣ ਦਿੱਤੀ ਸੀ ਉਹ ਕੌਣ ਆ?
ਕਿਹੜੇ?
ਜਿਨ੍ਹਾਂ ਨੂੰ ਪੈਸੇ ਲੈ ਕੇ ਭੈਣ ਦਿੱਤੀ ਉਹ ਕੌਣ ਆ?
ਉਹ ਬੰਗਾਲੀ ਦੇ ਜੀ।
ਕੀ ਨਾਂ ਉਹਨਾਂ ਦਾ?
ਹੈ?
ਕੀ ਨਾਂ ਉਹਨਾਂ ਦਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੀ ਆਪਾਂ ਸਵੇਰ ਵੀਡੀਓ ਪਾਈ ਸੀ, ਆਪਾਂ ਉਸ ਬੀਬਾ ਤੱਕ ਪਹੁੰਚ ਚੁੱਕੇ ਆ ਜਿਹੜੀ ਬੀਬਾ ਨੇ ਉਹ ਕੁੜੀ ਰੱਖੀ ਸੀ। ਇੱਕ ਕੁੜੀ ਦੀ ਹੋਰ ਦੱਸ ਪੈ ਰਹੀ ਭੈਣ ਵੱਲੋਂ ਸੱਤ ਹਜ਼ਾਰ ਰੁਪਇਆ ਲਿਆ ਕਿਹਾ ਗਿਆ, ਪਰ ਜਿਹੜੇ ਬੰਦੇ ਪੰਗਾਲੀ ਦੇ ਲੈ ਕੇ ਗਏ ਉਹ ਕਹਿੰਦੇ ਅਸੀਂ ਦਸ ਹਜ਼ਾਰ ਰੁਪਇਆ ਦਿੱਤਾ।
ਕੋਈ ਨਹੀਂ ਜੀ, ਕੋਈ ਕੋਈ ਨਹੀਂ, ਸਾਰਾ ਝੂਠ ਉਹਨਾਂ ਦਾ।
ਸੱਤ ਹਜ਼ਾਰ ਰੁਪਇਆ ਦਿੱਤਾ ਤੁਹਾਨੂੰ?
ਸੱਤ ਦੀ
ਉਹ ਆਂਦੇ ਵਿੱਚ ਅਸੀਂ ਲੈ ਜਾਂਦੇ ਆ।
ਇੱਕ ਮਿੰਟ, ਤੁਸੀਂ ਇੱਕ ਮਿੰਟ, ਤੁਸੀਂ ਇਹ ਬੱਚੀ ਤਰਸ ਦੇ ਆਧਾਰ ਤੇ ਲਿਆਂਦੀ ਸੀ?
ਤਰਸ ਦੇ ਮੈਂ ਤੇ ਕੋਲੇ ਰੱਖੀ ਸੀ ਪੰਜ ਮਹੀਨੇ।
ਤਰਸ ਦੇ ਆਧਾਰ ਤੇ ਧੀ ਬਣਾ ਕੇ ਰੱਖੀ ਸੀ?
ਹਾਂ, ਮੈਂ ਹਾਂ, ਮੈਂ ਉਦੋਂ ਨਾਲ
ਨਹੀਂ ਨਹੀਂ, ਤੁਸੀਂ ਧੀ ਬਣਾ ਕੇ ਰੱਖੀ ਸੀ?
ਨਾ, ਮੈਂ ਤੇ ਆਪਦੀ ਜਿਹੀ ਮੇਰੀ ਧੀ।
ਧੀਆਂ ਦੇ ਮੁੱਲ ਕੌਣ ਪਾਉਂਦਾ ਜੀ?
ਸਾਨੂੰ ਉਹਨੇ ਚੱਕਰ 'ਚ ਐਸੇ 'ਚ ਬੰਦੇ 'ਚ ਪਾਤਾ ਜਿਹੜੇ 'ਚ ਨਾ ਪਾਉਣਾ ਹੋਵੇ।
ਕੀ ਚੱਕਰ ਚ
ਵੀ ਚੱਕਰ 'ਚ ਮੈਨੂੰ ਦੇ ਦਿਓ।
ਕੀ ਚੱਕਰ 'ਚ ਪਾਇਆ ਉਹਨਾਂ ਨੇ?
ਵੀ ਸਾਨੂੰ ਦੇ ਦਿਓ ਇਹਨੂੰ।
ਆ ਮੈਂ ਤੁਹਾਨੂੰ ਸਾਰਾ ਬੱਚੀ ਦਿਖਾਉਣੀ ਚਾਹੁੰਦੀ ਆ। ਦੇਖੋ ਇਹ ਬੱਚੀ ਦਾ ਕੀ ਹਾਲ ਕੀਤਾ ਹੋਇਆ, ਤੁਸੀਂ ਆ ਬੱਚੀ ਦੇਖੋ।
ਸਰਪੰਚ ਸਾਹਿਬ ਵੇਖਿਓ ਮਾੜਾ।
ਇਹ ਸੰਗਲ ਲਾਏ ਜਾ ਰਹੇ ਸੀ ਬੱਚੀ ਨੂੰ।
ਕੋਈ ਨਹੀਂ ਜੀ, ਸਭ ਝੂਠ ਆ।
ਅੱਛਾ ਭੈਣਾ, ਜਦੋਂ
ਇਹ ਜਿਨ੍ਹਾਂ ਨੂੰ ਤੁਸੀਂ ਕੁੜੀ ਸੌਂਪੀ ਆ, ਉਹਨਾਂ ਬੰਦਿਆਂ ਵੱਲੋਂ ਹੀ ਖੁਲਾਸਾ ਕੀਤਾ ਗਿਆ। ਸਵੇਰ ਦੀ ਜਿਹੜੀ ਵੀਡੀਓ ਪਈ ਆ, ਉਹਦੇ ਵਿੱਚ ਇਹ ਚੀਜ਼ਾਂ ਜਨਤਕ ਕੀਤੀਆਂ ਗਈਆਂ ਨੇ।
ਨਹੀਂ ਨਹੀਂ, ਕੋਈ ਨਹੀਂ।
ਨਹੀਂ, ਤੂੰ ਪਿੰਡ ਦੇ ਸਰਪੰਚ ਨੂੰ ਕਿਉਂ ਨਹੀਂ ਸੱਦਿਆ ਵੀ ਮੈਂ ਕੁੜੀ
ਤੂੰ ਆਪਦੀ ਪੰਚਾਇਤ ਨੂੰ ਦੱਸਿਆ?
ਜਦੋਂ ਪੈਸੇ ਲੈਣੇ ਮੰਨ ਕੇ ਐਸਐਚਓ ਨੂੰ ਫੋਨ ਲਾ।
ਹਾਂਜੀ।
ਨਾ ਇਹਦਾ ਜਦੋਂ ਪੈਸੇ ਲੈਣੇ ਪਰਚਾ ਕਰਾਉਣਾ ਸੀ, ਕੋਈ ਛੱਡਣਾ ਨਹੀਂ ਤੈਨੂੰ, ਕੋਈ ਲਿਹਾਜ਼ ਨਹੀਂ ਕਰਦੇ।
ਹਾਂਜੀ।
ਤੁਸੀਂ ਇਹਨਾਂ ਦੀ ਵੋਟ ਵੀ ਬਣਾਈ ਇੱਥੇ? ਇਹਨਾਂ ਦੀ ਵੋਟ ਬਣਾਈ ਇੱਥੇ? ਕਾਹਦੇ ਆਧਾਰ ਤੇ ਬਣਾ ਲਈ ਆ ਤੁਸੀਂ? ਕਾਹਦੇ ਆਧਾਰ ਤੇ ਬਣਾਈ
ਤੁਹਾਡੇ ਤੇ ਤੜਕੇ
ਇਹ ਮੇਰੀ ਕੁੜੀ ਆ ਜੀ, ਉਹ ਬੁੱਢੀ ਆ ਮੇਰੀ।
ਨਹੀਂ, ਇਹਦੀ ਇਹਦੀ ਵੋਟ ਬਣਾਓ ਤੇ ਤੂੰ ਕਿਹੜਾ ਸਪੋਰਟ।